ਵੀ ਤੂੰ ਟਿਕਦੀ ਕਿਉਂ ਨਹੀਂ?
ਆ ਬਸ ਇੱਥੇ ਦੇਖ ਕਰੀ।
ਤੈਨੂੰ ਕੀ ਲਾਲਚ ਆ ਇਹਦਾ? ਲੈ ਮੈਂ ਕਰ ਦਿੰਦਾ ਤੈਨੂੰ ਕਿਹਾ, ਉੱਠ, ਇੱਧਰ ਆ, ਇੱਧਰ ਬੈਠ।
ਗਾਹਾਂ ਤੋਂ।
ਮੀਂਹ ਪਿਆ ਹੋਇਆ, ਡਿੱਗ ਪਏਂਗੀ। ਆਹ ਦੇਖਿਆ, ਲਵੇੜ ਲਿਆ, ਲੈ ਦੇਖ ਲੈ।
ਕੀ?
ਆ ਤੇਰੀ ਆਹ ਕੁੜਤੀ।
ਦੇਖੋ ਤੂੰ।
ਆਹ ਲੈ।
ਲੇਟ ਤਾਂ ਲੱਗ ਗਿਆ, ਛੱਡ ਦੇ ਤੂੰ।
ਚੱਲ ਹੁਣ ਬਾਦ ਲੈ ਇਹਨੂੰ। ਆ ਇੱਧਰ। ਤੇ ਤੂੰ ਬੈਠਿਆ ਕਿਉਂ ਨਹੀਂ ਜਾਂਦਾ, ਦੱਸੀ ਮੈਨੂੰ?
ਆ ਚੱਕ ਲੈ।
ਬੈਠੇ ਕਿਉਂ ਨਹੀਂ ਜਾਂਦਾ?
ਝਾੜੂ ਦਾ ਚੱਕ ਲੈ।
ਲੈ ਤੁਰਨੋਂ ਤੂੰ ਰਹੀ ਪਈ ਆ, ਬੈਠੇ ਤੂੰ ਝਾੜੂ ਤਾਂ ਤੈਨੂੰ ਜ਼ਰੂਰੀ ਹੈ। ਉਧਰ ਬਹਿ ਜਾ, ਉਹ ਤੀ ਮੰਜਾ। ਕਿਉਂ, ਹੁਣ ਕੀ ਰਹਿ ਗਿਆ? ਕੋਈ ਨਾ, ਇੱਥੇ ਰਹਿਣ ਦੇ ਤੂੰ। ਲੈ ਹੁਣ ਇਹ ਇੱਥੇ ਚੜੂ, ਦੇਖ ਲਓ ਤੁਸੀਂ। ਚੱਲ ਉਧਰ, ਉੱਥੇ ਚੱਲ, ਉੱਥੇ ਚੱਲ, ਉੱਥੇ ਬੈਠ ਜਾ ਕੇ। ਕੋਈ ਧੋਤਾ ਜਾਊਗਾ ਬਾਅਦ ਚ, ਇਹਨੂੰ ਲਾਹ ਕੇ ਸਿੱਟਦੀ ਤੂੰ। ਉਹ ਉੱਥੇ ਬੈਠ ਮੰਜੇ ਤੇ ਬਸ।
ਹਾਂ, ਇਹ ਗੱਲ ਕਰ।
ਹਾਂ,
ਕੁੱਤਾ ਬਾਹਰ।
ਬੈਠ ਉੱਥੇ। ਉਧਰ ਕਿਉਂ ਨਹੀਂ ਬੈਠੀ ਤੂੰ?
ਕੁੱਤਾ ਫਿਰ ਮੰਜੇ ਬਿਠਾ ਕੇ ਲਈ।
ਚੱਲ ਫਿਰ ਬਿਠਾ ਗਈ ਉਰੇ, ਬਹਿ ਜਾ ਆਰਾਮ ਨਾਲ, ਹੁਣ ਹਿੱਲੀ ਨਾ, ਪੈ ਜਾ। ਲੈ ਵੀ ਦੱਸੋ ਹੁਣ ਕੀ ਹੱਲ ਕਰੀਏ ਬੇਬੇ ਦਾ ਸਾਡੀ ਦਾ। ਹੁਣ ਲੜਾਈ ਹੋਊ ਇਹਦੇ ਨਾਲ ਫਿਰ, ਇਹ ਤੋਂ ਬਾਅਦ ਆਪਣੀ ਲੜਾਈ ਹੋਊ ਹੁਣ ਆਪਣੀ ਫਿਰ। ਹੈਂ?
ਲੜਾਈ ਕਿਉਂ ਕਰਨੀ? ਮੈਂ ਉੱਠਦੀ ਨਹੀਂ।
ਜਦੋਂ ਤੂੰ ਬਹਿੰਦੀ ਵੀ ਨਹੀਂ, ਤੂੰ ਕਹਿੰਦੀ ਮੈਂ ਉੱਠਦੀ ਨਹੀਂ।